ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਅੱਜ ਦੇਖਣ ਲੱਗੇ ਆ ਡਾਇਮੰਡ ਆਲੂ ਪੱਟ ਕੇ। G1 ਸੀਗਾ ਆਪਣਾ ਇਹ। ਇਹ ਲਾਇਆ ਸੀ 28 ਅਕਤੂਬਰ ਨੂੰ। ਲਿਆਓ, ਦੇਖ ਲਓ ਪੱਟ ਕੇ, ਜਿਹੜੀ ਮਰਜ਼ੀ ਪੱਟ ਲਓ ਇੱਕ। ਕਿੱਡਾ ਕੁ ਸਾਈਜ਼ ਹੋ ਗਿਆ, ਫਿਰ ਆਪਾਂ ਨੂੰ ਪਤਾ ਲੱਗ ਜੂ, ਨਹੀਂ ਤਾਂ ਫਿਰ ਇਹਦੀ ਬੇਲ ਵੱਢ ਦਈਏ। ਜੇ ਥੋੜਾ ਰੱਖਣੀ ਆ ਤਾਂ ਰੱਖ ਲੈ। ਆ ਸਾਈਜ਼ ਤਾਂ ਵਧੀਆ ਬਣਿਆ ਹੋਇਆ ਯਾਰ। ਹਾਂ, ਬਸ ਇਦੂੰ ਮੈਂ ਤਾਂ ਕਹਿੰਦਾ ਹੋਰ ਨਾ ਲਾਈਏ ਸਾਧ ਪਾਣੀ ਪੂਣੀ ਇਹਨੂੰ, ਨਾ ਪਾਣੀ ਲਾਉਨੇ ਆ, ਨਾ ਕੁਛ ਹੋਰ ਲਾਉਣ ਦੀ ਲੋੜ। ਹਾਂ, ਲੈ, ਐਡਾ ਐਡਾ ਦਾ ਬਣ ਗਿਆ ਯਾਰ, ਰਾਸ਼ਨ ਵੀ ਬਣਿਆ ਪਿਆ ਵਿੱਚ। ਦੇਖ ਤਾਂ ਮਾਲਾ ਖੋਲ ਕੇ। ਗੋਲੀ ਤਾਂ ਹੈ ਨਹੀਂ ਕੋਈ ਵੀ। ਆਪਣਾ ਉਹ ਆਲੂ ਫੇਰ ਵੱਡਾ ਹੋ ਜਾਣਾ ਐਤਕੀ। ਹਾਂ।
ਸੁਪਰੇ ਨਿਕਲ ਕੇ ਨਿਕਲੇ ਬਾਹਰ ਮੋਦੀ ਉਹਨੇ ਦਿੱਲੀ।
ਆਹ ਨਾਲ ਦਾ ਸੀ, ਇਹਨੇ ਨਹੀਂ ਦੇਖਿਆ। ਮੈਂ ਤਾਂ ਕਹਿੰਦਾ ਬਸ ਕਰੀਏ ਸਾਧ, ਹਨਾ, ਕਿ ਪਾਣੀ ਪੂਣੀ ਹੋਰ ਰਹਿਣ ਦਿੰਨੇ ਆ। ਜਿੱਦਣ ਆਹ ਤੇਰਾ ਬੱਤ ਆ ਗਿਆ, ਉਸ ਦਿਨ ਇਹਦੀ ਬੇਲ ਵੱਢ ਦਿੰਨੇ ਆ ਬਸ। ਠੀਕ ਨੀ? ਆਹੋ, ਜਿੱਦਣ ਬੱਤ ਆ ਗਿਆ, ਉਦਣ ਚੁੱਪ ਕਰਕੇ ਵੱਢ ਦਾਂਗੇ ਬਸ। ਹਜੇ ਰੁਕ ਜਾਂਦੇ ਆ, ਜਾਨੂੰ ਥੋੜਾ ਜਿਹਾ ਜਿਹੜਾ, ਪਰ ਹੈ ਤਾਂ ਹੈ ਨਹੀਂ ਛੋਟਾ, ਹੁਣ ਤਾਂ ਸਾਰਾ ਬੀ ਸਾਈਜ਼ ਹੀ ਆ। ਵਧੀਆ ਖੱਤੇ ਬੀਜੇ ਜਾਣੇ ਇਹਦੇ ਨਾਲ। ਆਪਣੇ ਕੋਲੇ ਕਿੱਲਾ ਜਿੰਨਾ ਕੁ ਬੀਜਿਆ ਗਿਆ, ਕਿੱਲਾ ਹੈਗਾ ਵਾ, ਹੋ ਜਾਣਾ 200 ਗੱਟੂ ਤੋਂ ਥੋੜਾ ਘਟੂਗਾ। ਤੇ ਚੱਲ ਜਿੰਨਾ ਕੁ ਵੀ ਹੋ ਗਿਆ ਠੀਕ ਆ। ਇਹ ਆ ਜੀ ਆਪਣਾ ਕੰਪਨੀ ਦਾ ਆਲੂ 5047 ਕਹਿੰਦੇ ਆ ਮੇਰੇ ਖਿਆਲ, ਪਤਾ ਨਹੀਂ ਇਹੀ ਕੋਡ ਵਰਡ ਆ ਇਹਦਾ। ਇਹ ਯੂਰੀਆ ਬਹੁਤ ਮੰਗਦਾ ਬਾਈ, ਇਹਨੂੰ ਯੂਰੀਆ ਨਾਈਟ੍ਰੋਜਨ ਦੀ ਬਹੁਤ ਕਮੀ ਆ। ਚਲੋ ਇਹ ਹਜੇ ਬੀਜਿਆ ਤਾਂ ਆਪਣਾ ਨਵੰਬਰ ਦਾ ਵਾ, ਨਵੰਬਰ ਦੀ ਬਿਜਾਈ ਆ ਇਹਦੀ ਸਾਰੇ ਦੀ ਇੱਥੇ ਆਲੂ ਦੀ। ਤੇ ਇਹਨੂੰ ਨਾਈਟ੍ਰੋਜਨ ਦੀ ਜ਼ਿਆਦਾ ਲੋੜ ਪੈਂਦੀ ਆ, ਨਾਈਟ੍ਰੋਜਨ ਇਹਨੂੰ ਜ਼ਿਆਦਾ ਦੇਣਾ ਪੈਂਦਾ। ਇੱਥੇ ਸਾਰਾ ਆਲੂ ਆਪਣਾ ਜਿੰਨਾ ਵੀ ਸੀਗਾ, ਸਾਰਾ ਆਲੂ ਨਵੰਬਰ ਮਹੀਨੇ ਦਾ ਲੱਗਿਆ ਹੋਇਆ। ਨਵੰਬਰ ਦੀ 8, 9, 10, 11 ਦਾ ਵੀ ਲੱਗਿਆ ਹੋਇਆ। ਤੇ ਸਾਰੀ ਵੈਰਾਈਟੀ ਉਹੀ ਆ ਜਿਹੜੀ ਲੇਟ ਲੱਗਦੀ ਆ। ਕੋਈ ਵੀ ਵੈਰਾਈਟੀ ਉਹ ਨਹੀਂ ਹੈਗੀ ਕਿ ਜਿਹੜੀਆਂ ਪਹਿਲਾਂ ਲੱਗਦੀਆਂ ਨੇ। ਤੇ ਸਾਰੀਆਂ ਵੈਰਾਈਟੀਆਂ ਉਹੀ ਆ। ਤੇ ਪਾਣੀ ਚੱਲੀ ਜਾਂਦਾ, ਪਾਣੀ ਲਾਉਂਦਿਆਂ ਦੀ ਬੱਸ ਹੋਈ ਪਈ ਐ ਇਸ ਵਾਰ ਕਿ ਇੱਕ ਪਾਸਿਓਂ ਮੁੱਕਦਾ ਨਹੀਂ, ਦੂਜੇ ਪਾਸੇ ਸ਼ੁਰੂ, ਇੱਕ ਪਾਸਿਓਂ ਮੁੱਕਦਾ ਨਹੀਂ, ਦੂਜੇ ਪਾਸੇ ਸ਼ੁਰੂ ਪਾਣੀ। ਤੇ ਆਹ ਗਾਹਾਂ ਜੋਤੀ ਆ ਗਿਆ ਪਲਾਟ ਆਪਣਾ। ਤੇ ਹੁਣ ਆਲੂ ਪਾਣੀ ਲਾਉਣ ਤੋਂ ਪਹਿਲਾਂ ਇੱਥੇ ਸਾਰੇ ਤੇ ਸਪਰੇਅ ਕਰਤੀ ਸੀ, ਨਾਲ ਇਹਦੇ ਜੋਤੀ ਨੂੰ ਬੋਰਨ ਵੀ ਪਾਈ ਸੀ ਤੇ ਸਾਰਾ ਕੁਛ ਇਹਨੂੰ ਕਰਕੇ ਫੇਰ ਉਸ ਤੋਂ ਬਾਅਦ ਕਰਿਆ।
ਤੇ ਸੋਹਣਾ ਵਾ ਆਲੂ ਇਹ ਵੀ। ਜੋਤੀ ਦੀ ਗਰੋਥ ਤਾਂ ਪੂਰੀ ਵਧੀਆ ਹੋ ਰਹੀ ਆ, ਬੇਲ ਦੀ ਗਰੋਥ ਵੀ। ਤੇ ਜੋਤੀ ਵੈਰਾਈਟੀ ਦਾ ਇਹ ਜਿਹਾ ਹੁੰਦਾ ਕਿ ਇਹ 40 45 50 ਦਿਨਾਂ ਤੱਕ ਤਾਂ ਇਹਦੇ ਥੱਲੇ ਜਮਾਂ ਹੀ ਨਿੱਕੇ ਨਿੱਕੇ ਬੱਚੇ ਬੱਚੇ ਹੁੰਦੇ ਆ। ਉਸ ਤੋਂ ਥੋੜ੍ਹੇ ਦਿਨਾਂ ਬਾਅਦ ਐਨ ਪੂਰਾ ਆਲੂ ਬਣ ਜਾਂਦਾ। ਆਹ ਦੇਖੋ, ਜਮਾਂ ਹੀ ਨਿੱਕੇ ਨਿੱਕੇ ਬੱਚੇ ਆ, ਰੌਗਿੰਗ ਕਰੀ ਹੋਈ ਆ। ਤੇ ਦੇਖ ਲਓ, ਨਿੱਕੇ ਨਿੱਕੇ ਬੱਚੇ ਆ। ਮੁੜ ਕੇ ਇੱਕਦਮ ਹੀ ਇਹਨੇ ਮਾਰਨਾ ਚੱਕ ਕੇ ਵੱਟ। ਬਸ ਇਹਦਾ ਜੋਤੀ ਦਾ ਤਾਂ ਕਰੈਕਿੰਗ ਦਾ ਇੱਕੋ ਹੀ ਹੱਲ ਆ ਕਿ ਇਹਨੂੰ ਖੇਤ ਨਾ ਸੁੱਕਣ ਦਵੋ, ਗਿੱਲੇ ਗਿੱਲੇ ਨੂੰ ਪਾਣੀ ਮੋੜੀ ਚੱਲੋ ਬਸ, ਗਿੱਲੇ ਗਿੱਲੇ ਨੂੰ। ਆਹ ਹੁਣ ਵੀ ਅਸੀਂ ਗਿੱਲੇ ਗਿੱਲੇ ਹੀ ਆ ਖੇਤ, ਗਿੱਲੇ ਗਿੱਲਿਆਂ ਨੂੰ ਹੀ ਪਾਣੀ ਮੋੜੀ ਜਾਂਦੇ ਆ। ਬਿੱਕੂ, ਇੱਕੋ ਹੀ ਮੋਟਰ ਚੱਲਦਾ? ਕਿੰਨਾ ਕੁ ਹੋ ਗਿਆ ਪਾਣੀ ਇੱਥੇ? ਅੱਛਾ, ਪਾਣੀ ਦੀ ਤਾਂ ਬੰਦ ਹੀ ਨਹੀਂ ਹੋ ਰਿਹਾ ਪਾਣੀ ਇਸ ਵਾਰ। ਇੱਕ ਮੋਟਰ ਤੇ ਲਾ ਕੇ ਆਈਦਾ, ਜਾਨੂੰ ਦੂਜੀ ਮੋਟਰ ਤੇ ਸ਼ੁਰੂ ਹੋ ਜਾਂਦਾ, ਜਾਨੂੰ ਦੂਜੀ ਮੋਟਰ ਤੇ ਸ਼ੁਰੂ ਹੋ ਜਾਂਦਾ। ਐਵੇਂ ਪਾਣੀ ਦਾ ਪੂਰਾ ਜ਼ੋਰ ਚੱਲ ਰਿਹਾ, ਪੂਰਾ ਰਿਕਾਰਡ ਤੋੜ ਜ਼ੋਰ ਨਹੀਂ ਹੁੰਦਾ ਜਿਹੜਾ, ਉਹ ਚੱਲ ਰਿਹਾ। ਆਹੀ ਦੇਖ ਲਓ, ਹਜੇ ਇਹ ਆਲੂ ਚਲੋ ਬਾਹਲੇ ਵੱਡੇ ਤਾਂ ਹੈ ਨਹੀਂ ਗੇ ਕਿ ਉਮਰ ਦੇ, ਤੇ ਮੈਨੂੰ ਲੱਗਦਾ ਇੱਥੇ ਹੀ ਚੌਥਾ ਪਾਣੀ ਚੱਲਦਾ ਹੈ, ਚੌਥਾ ਕੀ ਪਤਾ ਨਹੀਂ ਪੰਜਵਾਂ। ਨਾਲੇ ਆਲੂ ਹਜੇ ਬਾਹਲੀ ਵੱਡੀ ਉਮਰ ਦੇ ਨਹੀਂ ਹੈਗੇ ਇਹ। ਦੇਖ ਲਓ, ਹਜੇ ਆਹ ਦਸੰਬਰ ਹੀ ਚੱਲਦਾ, ਕਿ ਜੇ ਮਹੀਨੇ ਕੁ ਤੋਂ ਉੱਪਰ ਆਲੂ ਇਹ ਬਸ, ਕਿ ਤੁਸੀਂ ਦੇਖ ਲਓ ਵੀ ਚੌਥਾ ਪੰਜਵਾਂ ਪਾਣੀ ਚੱਲ ਰਿਹਾ। ਲਓ ਵੀ ਵੀਰੇ, ਅੱਜ ਤੁਹਾਨੂੰ ਦਿਖਾਉਣੇ ਆ ਸਲਾਂਸਰ ਸਾਰੇ ਓਰੀਜਨਲ। ਦੇਖੋ ਦੇਖੋ, ਇਹ ਖਜ਼ਾਨਾ ਹੀ ਆ ਇਹਨਾਂ ਦਾ। ਲਓ ਵੀ ਬਾਈ, ਬੁਲਬੁਲ ਦੇ ਬੱਚੇ ਆ ਗਏ ਤੇ ਲਾਉਣ ਦੀ ਤਿਆਰੀ ਚੱਲ ਰਹੀ ਆ ਹੁਣ ਇਹਨਾਂ ਨੂੰ। ਸਟਾਰਟ ਹੋ ਗਏ। ਇੰਨੀ ਦੂਰ ਦਾ ਸਫ਼ਰ ਕਰਕੇ ਆਏ ਵਿਚਾਰੇ, ਥੱਕ ਗਏ ਹੋਣੇ ਆ ਖੜੇ ਖੜੇ। ਦੇਖੋ ਜਿਹੜੀਆਂ ਚੀਜ਼ਾਂ ਦੀ ਵੈਲਿਊ ਆ, ਏਅਰ ਕਲੀਨਰ, ਲਾਈਟਾਂ, ਠੀਕ ਆ, ਮੀਟਰ ਸਾਰੇ ਨਾਲ ਦੇ, ਠੀਕ ਆ, ਤੇ ਆਵਾਜ਼ ਪੂਰੀ ਸੋਹਣੀ।
क्या रेट आया?
ਮੈਨੂੰ ਚੌੜਾ ਘੱਟ ਨਹੀਂ ਥੋੜਾ ਜਿਹਾ।
ਰੁਕ ਜਾ ਥੋੜਾ, ਇੱਧਰ ਨੂੰ ਕਰ। ਥੋੜਾ ਥੋੜਾ ਇੱਧਰ ਨੂੰ ਕਰ ਦੋ।
ਆਵੇ ਨਾ। ਇਹ ਤਾਂ ਪੂਰਾ ਇਹਨਾਂ
ਓ ਹੋ ਹੋ ਹੋ।
ਗਿਰੀ ਪੜਦੇ ਨੇ।
ਚੌੜਾ ਘੱਟ ਲਾਇਆ ਨੇ। ਟਾਇਰ ਗੋਲੀ ਲਾ ਦੋ ਨਾ। ਓਏ ਬ੍ਰੇਕ ਬਰੂਕ ਇਹਨਾਂ ਦੇ ਇਹੋ ਜਿਹੇ ਹੀ ਆ ਵੀ। ਥੋੜਾ ਇੱਧਰ ਨੂੰ ਕਰੋ, ਟੇਢੀ ਕਰ ਦੋ, ਨਹੀਂ ਟੇਢਾ ਹੋ ਜਾਣਾ ਟਾਇਰ। ਟੇਢੇ ਕਰਕੇ ਲਾ ਦੋ। ਚੱਲ ਜੂ। ਬ੍ਰੇਕ ਇਹਦੀ ਪਿੱਛੇ ਲੱਗਦਾ ਸਾਰਾ ਤੇਲ ਵਾਲੇ ਬ੍ਰੇਕ ਲਾਇਆ ਨੇ। ਮਜਲੂ ਉੱਧਰ ਹੀ ਰਹਿ। ਦੇਖ ਲਓ, ਆਲੂਆਂ ਦਾ ਬੀ ਵਧ ਗਿਆ ਸੀ ਤੇ ਆਹ ਕੰਮ ਲੈ ਲਿਆ ਆਪਾਂ ਬੀ ਤੋਂ। ਉਧਰ ਗੱਡੀ ਆ। ये पुराना मॉडल है, चैन वाला नहीं। हाँ, ਇਹ ਸਾਂਭ ਵਾਲਾ ਉਹਦਾ ਡਿੱਗਿਆ। ਇਹ ਚੈਨ ਵਾਲਾ ਹੈ ਜੀ। ਆਹ ਦੇ ਇਹਦੇ ਡਿੱਗਿਆ ਹੋਇਆ ਹੈ।
800 ਗ੍ਰਾਮ ਜੋੜੀ ਲਗਾ ਦੇ।
ਲਓ ਜੀ, ਇਹਦੀ ਨਾ ਬੈਟਰੀ ਨਹੀਂ ਧਰੀ ਹੋਈ। ਰੱਸੇ ਤੇ ਤਿਲਕ ਗਿਆ। ਰੋਡ ਤੇ ਆ ਜੂ ਵੀ ਹਰੀ। ਓਏ, ਉਹ ਚਾਰਜ ਨਹੀਂ ਹੈਗੀ। ਆਲੂਆਂ ਤੋਂ ਸਹੀ ਕੰਮ ਲਿਆ ਗਿਆ, ਦੇਖੀਏ। ਪੂਰਾ ਵਧੀਆ ਰੈਮ ਬਣਾਇਆ ਗਿਆ। ਜੇ ਹੈਡਰੇ ਨੂੰ ਬੁਲਾਉਂਦੇ, ਉਹਨੂੰ 2-3 ਹਜ਼ਾਰ ਰੁਪਇਆ ਦੇਣਾ ਪੈ ਜਾਣਾ ਸੀ, ਤਾਂ ਕਰਕੇ ਮੈਂ ਕਿਹਾ ਫਲੈਟ ਬੈੱਡ ਹੀ ਸੀਗਾ ਵੀ ਲਾਉਣੇ ਕਿਹੜਾ ਔਖੇ। ਤਾਂ ਹੀ ਦੂਜਾ ਗੇਅਰ ਪਾ ਲਾ ਬਸ, ਜ਼ੋਰ ਲਾ ਦੋ। ਚੱਲ ਛੋੜ।
ਨਹੀਂ ਤਾਂ ਧੱਕਾ ਲਾ ਕੇ ਲੈ ਆਓ ਯਾਰ ਐਵੇਂ। ਨਹੀਂ ਬਹਿੰਦਾ। ਰੁੱਚਾ ਉੱਥੇ ਚੰਗੀ ਤਰ੍ਹਾਂ ਰੋੜ੍ਹ ਦੋ, ਆਪੇ ਰੁੜ੍ਹੇ ਹੁਣ। ਸਿੱਧਾ ਆਉਣ ਦੇ ਤਾਂ। सीधा आने दे, सीधा। हाँ, इधर कर, हाँ, सीधा दे ਤੇ ਮੇਰੇ ਵਾਲਾ ਇਧਰ। ਹਾਂ, ਆਉਣ। ਹੌਲੀ, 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 ਹੌਲੀ। ਹੁਣ ਕਰ ਦੋ। ਤੇ ਕਰੋ ਸਟਾਰਟ। ਦੇਖਿਆ? ਐਂ ਕਰੋ, ਉਹ ਮਗਰਾੜ ਮਗਰੂੜ ਚੱਕ ਕੇ ਲਿਆਓ ਸਾਰੇ, ਉੱਥੇ ਲੈ ਚੱਲੇ ਤੂੰ। ਲੋ ਵੀ, ਨਹੀਂ ਬੰਦ ਹੁੰਦਾ, ਇਹ ਨਹੀਂ ਬੰਦ ਹੁੰਦਾ। ਇਹਦਾ ਮੁੱਲ ਹੀ ਇਹਦਾ ਵਾ, ਸਭ ਤੋਂ ਘੱਟ ਰੇਸ ਤੇ ਸਟਾਰਟ ਇਹੀ ਰਹਿੰਦਾ। 35 ਪਾਵਰ ਵਾਲਾ ਉਹ ਹੈ, ਉਹ 35 ਪਾਵਰ। ਹੁਣ ਇਹਨਾਂ ਦੀ ਸਵੇਰੇ ਦਵਾਂਗੇ ਬਾਈ ਇੰਟਰੋਡਕਸ਼ਨ ਜਿਹੜਾ ਜਿਹੜਾ ਹੈਗਾ ਤੇ, ਪਰ ਆਹ ਚੀਜ਼ ਦਾ ਮੁੱਲ ਆ ਬਾਈ ਇਹਦਾ। ਓਏ ਇਰਸ਼ਾਦ, ਆਪਾਂ ਨਾ ਇਹਨਾਂ ਦਾ ਮਜਨੂ, ਇਹ ਮੰਗੂ ਥੋਡੇ ਵਰਤਦੇ ਨੇ?
ਨਹੀਂ, ਸਾਡੇ ਨਹੀਂ, ਆਹ ਕਾਰ ਤੇ ਮੈਸੀ ਦੇ।
ਹਾਂ, ਇਹ ਉਹੀ, ਉਹੀ, ਓਕੇ। ਇਹ ਨਾਲ ਆਉਂਦੀ ਸੀ ਮੰਗੂ। ਉੱਥੇ ਜਿੱਥੇ ਇਹ ਟਰੈਕਟਰ ਆਏ ਆ, ਉੱਥੇ ਸਾਰੇ ਟਰੈਕਟਰਾਂ ਨੂੰ ਹੁੱਕਾਂ ਇਹੀ ਆ। ਲੈ, ਚੈਨ ਕਾਪੀ। ਕੋਈ ਕੱਪੜਾ ਹੈ ਨਹੀਂ ਯਾਰ, ਕੱਪੜਾ ਮਾਰ ਦਈਏ, ਲਿਆਓ ਸ਼ੋਅ ਤੇ। ਛੋਟੂ, ਕੱਪੜਾ ਲੈ ਕੇ ਆ ਯਾਰ ਕੋਈ ਅੱਛਾ ਸਾ, ਸਾਫ਼ ਕਰ ਦਈਏ, ਗਰਦੇ ਗੁਰਦੇ ਪੈ ਗਏ। ਇਹਨਾਂ ਦੀ ਦੇਖੋ ਬਾਈ, ਇਹ ਜਿਵੇਂ ਮੇਰੇ ਮਨ ਨੂੰ ਲੱਗਿਆ ਹੋਇਆ ਸੀਗਾ ਨਾ ਵੀ 56 ਦੀ, ਆਹ ਟਰੈਕਟਰ ਬਾਪੂ ਹੁਣਾਂ ਦੇ ਮਨਾਂ ਨੂੰ ਲੱਗਿਆ ਹੋਇਆ, ਬਾਪੂ ਦੇ, ਸਾਡਾ ਚਾਚਾ ਜਿਹੜਾ, ਉਹਨਾਂ ਦੇ ਮਨਾਂ ਨੂੰ ਇਹ ਟਰੈਕਟਰ ਲੱਗੇ ਹੋਏ ਆ। ਕਿਉਂ? ਕਿਉਂਕਿ ਉਹਨਾਂ ਨੇ ਆਪਦੀ ਜਵਾਨੀ ਟਾਈਮ ਇਹ ਜਿਹੜੇ ਵੱਡੇ ਘਰਾਣੇ ਸੀ, ਉਹਨਾਂ ਕੋਲੇ ਆਹ ਟਰੈਕਟਰ ਹੁੰਦੇ ਸੀ। ਆਪਣੇ ਕੋਲ ਤਾਂ ਹੁੰਦੇ ਨਹੀਂ ਸੀ ਟਰੈਕਟਰ, ਪਰ ਜਿਹਨਾਂ ਵੱਡੇ ਵੱਡੇ ਜ਼ਿਮੀਂਦਾਰ ਸੀ, ਉਹਨਾਂ ਕੋਲ ਸਾਰਿਆਂ ਕੋਲੇ ਆਹ ਟਰੈਕਟਰ ਸੀ। ਤੇ ਉਹ 'ਚ, ਹਾਂ, ਕੱਪੜਾ ਨਾ ਸਮਾਰ ਕੇ ਮਾਰ ਦੇ, ਸਾਫ਼ ਹੋ ਜਾਣੇ। ਤੇ ਸਾਰੇ ਵੱਡੇ ਘਰਾਣਿਆਂ ਕੋਲੇ ਬਾਈ ਇਹ ਟਰੈਕਟਰ ਹੁੰਦੇ ਜ਼ਿਆਦਿਆਂ। ਆਹ ਬਹੁਤ ਘਰਾਣਿਆਂ ਨੇ ਲਏ ਆ। ਇੰਗਲੈਂਡ, ਮੇਡ ਇਨ ਇੰਗਲੈਂਡ ਹੀ ਸੀਗੇ ਇਹ, ਬਾਹਰੋਂ ਆਉਂਦੇ। ਤੇ ਕਿਆ ਬਾਤਾਂ ਹੀ ਆ ਟਰੈਕਟਰਾਂ ਦੀਆਂ ਯਾਰ, ਸੱਚੀ ਕਹਿੰਦਾ, ਫੀਲ ਹੀ ਅਲੱਗ ਆ ਬਹਿ ਕੇ ਚਲਾਉਣ ਦਾ।
ਇਹਦਾ ਬੰਪਰ ਆਪਾਂ ਲਾ ਦੇਣਾ, ਇਹਦੇ ਦੂਜਾ ਪਿਆ ਪਿੱਤਰ, ਉਹ ਲਾ ਦਾਂਗੇ, ਛੋਟਾ ਹੀ।
ਉਸੇ ਨਟਾਂ 'ਚ ਹੀ ਆ ਜਾਣਾ।
ਉਹੀ ਨਟਾਂ 'ਚ ਆ ਜਾਣਾ, ਹਾਂ।
ਤੇ ਫਿਰ ਇਹ ਵੀ ਆ।
ਕਾਹਦੇ ਵਾਲਾ?
ਤੂੜੀ ਵਾਲਾ ਦੂਜਾ ਵਾਲਾ।
ਹਾਂ, ਇੱਕ ਇਹਦੇ ਮਗਰਾੜ ਵੱਡੇ ਲਾ ਦਾਂਗੇ ਇਹਦੇ।
ਅੱਛਾ, ਇਹਨਾਂ ਤੋਂ ਮਤਲਬ ਪੁਰਨੋਂ ਤੇ ਬੜਕਾ ਨਹੀਂ ਮਿਲੀ।
ਕਿਹੜੇ ਨਟ?
ਮੋਡੀਫਾਈ ਕਰਵਾ ਜਿਹੜੇ ਜਿੱਥੇ ਆ ਰੁਕਿਆ ਹੋਇਆ।
ਹਾਂ ਹਾਂ।
ਆਹੋ, ਇਹ ਲੈ ਜਾਣਾ।
ਇਹ ਲੈ ਜਾਣਾ, ਉਹ ਆ ਜਾਣੇ। ਬੁੱਕ ਕਰਾਤਾ ਮੱਲਾ ਆਪਾਂ ਟਰੈਕਟਰ ਏਸੀ ਵਾਲਾ, ਨਾ ਤੇਰੇ ਤੇ ਮਿੱਟੀ ਪਿਆ ਕਰੂ ਨਾ ਵਾਸਤਾ, ਆਰਾਮ ਨਾਲ ਫੇਰੀ ਚੱਲਿਆ ਕਰੀਂ। ਹੈਂ? ਕਿਵੇਂ? ਆਹੋ।
ਸਾਲ ਤੋਂ ਕਹਾਂ ਸੇ ਨਹੀਂ ਗਿਆ।
ਹੁਣ ਹੀ ਲੈ ਆਉਣਾ ਆਪਾਂ, ਆਲੂਆਂ ਮੌਕੇ ਲੈ ਲੈਣਾ। ਚੱਲਦੀ ਆ ਗੱਲਬਾਤ ਜੇ ਹੋ ਗਿਆ ਤਾਂ। ਇੱਕ ਬਾਈ ਮੈਂ ਹੋਰ ਗੱਲ ਯਾਦ ਕਰਦਾ, ਜਿਹੜੇ ਵੀ ਬੰਦਿਆਂ ਦੇ ਕੋਲੇ ਮੈਂ ਮੈਸੀ ਦੇਖੇ ਆ ਨਾ ਪਹਿਲੀਆਂ ਟਾਈਮਾਂ 'ਚ, ਆਹ ਮੈਂ ਬਾਹਲੇ ਦੇਖੇ ਸੀ, ਉਹਨਾਂ ਦੇ ਨਾ ਬਾਈ ਚਾਬੀ ਦੇ ਵਿੱਚ ਉਹ ਹਰੇਕ ਦੇ ਉਹ ਤਾਰ ਜਿਹੀ ਵਾਲਾ ਛੱਲਾ ਪਾਇਆ ਹੁੰਦਾ ਸੀ, ਜਿਹਨੂੰ ਵਲ ਪਾਏ ਜਾਂਦੇ। ਚਾਬੀ ਇੱਥੇ ਪਾਈ ਹੋਣੀ, ਐਂ ਘੁਮਾ ਕੇ ਫੇਰ ਪਾਈ ਹੋਣੀ। ਉਹ ਬੜਾ ਸੋਹਣਾ ਲੱਗਦਾ ਹੁੰਦਾ ਸੀ ਉਹ ਚਾਬੀ ਜਿਹੀ ਵਾਲਾ ਛੱਲਾ, ਬਹੁਤ ਸੋਹਣਾ ਲੱਗਦਾ ਸੀ ਉਹ ਚਾਬੀ ਵਾਲਾ ਛੱਲਾ। ਉਹ ਜਾਣੀ ਕਿ ਉਹ ਮੈਂ ਨਾ ਟਰੈਕਟਰਾਂ ਦੇ ਉਦੋਂ ਪਹਿਲਾਂ ਪਹਿਲਾਂ ਉਹ ਛੱਲਾ ਬਹੁਤ ਚੱਲਿਆ ਸੀਗਾ। ਉਹ ਐਂ ਤਾਰ ਜਿਹੀ ਹੁੰਦੀ ਸੀ, ਜਿਵੇਂ ਆਪਣੀਆਂ ਬਿਜਲੀ ਦੀਆਂ ਤਾਰਾਂ ਨੂੰ ਨਹੀਂ ਵਲ ਜਿਹੇ ਪਾਏ ਹੁੰਦੇ, ਉਹ ਛੱਲੇ ਬਹੁਤ ਬੰਦਿਆਂ ਦੇ ਟਰੈਕਟਰਾਂ ਦੇ ਪਾਏ ਦੇ। ਇਹ ਟਰੈਕਟਰ ਸਾਰਾ ਸੀਲਡ ਆ ਬਾਈ। ਇੰਨੀ ਘੱਟ ਰੇਸ ਤੇ, ਬੰਦ ਰੇਸ ਤੇ ਕੋਈ ਵੀ ਟਰੈਕਟਰ ਸਟਾਰਟ ਨਹੀਂ ਰਹਿੰਦਾ। ਲਓ ਜੀ, ਸਾਰੇ ਆ ਗਏ ਦੇਖਣ ਟਰੈਕਟਰ, ਬਾਪੂ ਹੋਣੀ ਵੀ ਆ ਗਏ। ਬਾਪੂ ਹੋਣਾਂ ਦਾ ਤਾਂ ਫੇਵਰੇਟ ਆ ਇਹ ਟਰੈਕਟਰ, ਬਹੁਤ ਪਸੰਦ ਸੀ ਬਾਪੂ ਨੂੰ ਟਰੈਕਟਰ ਇਹ ਬਾਈ। 1 ਤਰੀਕ ਦਾ ਬਾਪੂ ਦਾ ਜਨਮ ਦਿਨ ਆ ਤੇ ਬਰਥਡੇ ਗਿਫਟ ਹੋ ਗਿਆ ਬਾਪੂ ਨੂੰ।
ਇਹਦੀ ਹਾਲਤ ਬਾਹਲੀ ਚੰਗੀ ਆ, ਚੱਲ ਆਪਾਂ ਚਲਾ ਕੇ ਦੇਖੀਏ।
ਚੱਲਦਾ ਵੀ ਬਹੁਤ ਸੋਹਣਾ ਹੈ। ਚੱਲਦੇ ਤਾਂ ਦੋਨੇ ਹੀ ਪੂਰੇ ਵਧੀਆ। ਉਹ ਤਾਰਾਂ ਤਾਂ ਲਾਈਆਂ ਹੋਈਆਂ ਬੈਟਰੀ ਦੀਆਂ, ਲਾਈਟਾਂ ਕਿਵੇਂ ਚੱਲਣਗੀਆਂ? ਅੰਦਰ ਅੰਦਰ ਬੈਕ ਕਰਕੇ ਖੜਾ ਦੇ, ਅੰਦਰ ਲਾ ਦੇ। ਲਾਈਟਾਂ ਬੰਦ ਕਰ ਦੇ ਉਹਨੂੰ ਮਿੰਟ।
ਸਮਾਨ ਤਾਂ ਅੰਦਰ ਲੈ ਕੇ ਸਮਾਨ ਵੀ ਲਿਆ ਸਕਦਾ। ਹੁਣ ਅਮਰਿੰਦਰ ਨੇ ਆਇਆ ਨਾ, ਪਰ ਪਤਾ ਨਹੀਂ ਇਹ ਬਾਹਰ ਕਿੱਥੇ ਮੰਗਵਾ ਇੰਗਲੈਂਡ ਤੋਂ ਮਿਲ ਜਾਂਦਾ ਹੈ।
ਇੰਗਲੈਂਡ ਤੋਂ ਇਹ ਆਸਟ੍ਰੇਲੀਆ ਤੋਂ ਮਿਲ ਜਾਂਦਾ।
ਇੰਗਲੈਂਡ ਆਸਟ੍ਰੇਲੀਆ ਦੇ ਹੈਗੇ ਬਹੁਤ ਨੇ ਫਾਰਮਾਂ ਦੇ।
ਹਾਂ।
ਇਹਦੇ ਨਾਲ ਤਾਂ ਜਿਹਾ ਲਾਉਣਾ ਆ ਵੀ ਜਿਹੜਾ ਹੱਥ ਚੱਲਦਾ ਇਹਦੇ ਨਾਲ ਦਾ
ਹਾਂ। ਇਹ ਬਾਹਰੋਂ ਲੋਕ ਹੀ ਨਵਾਂ ਮੰਗਾ ਲੈਣਗੇ।
ਆ ਥੋੜਾ ਜਿਹਾ ਮੂਹਰੇ ਆਇਆ ਰਹਿ ਕੇ ਮੈਂ ਜਾਲੀ ਬੰਦ ਵੀ ਇੱਥੋਂ ਕਰਵਾ ਲੈਣਾ ਉਹਦੇ ਨਾਲ ਪਈ ਹੈ ਗੁੰਦੀ ਨਾ ਸਾਰੀ ਇੱਥੇ ਦੇਖੀ ਮਦਰਾਸ ਵਾਲੇ ਇੱਥੇ ਤਾਂ ਮਰ ਜਾਂਦੇ ਸੀ, ਉੱਥੇ ਲੱਗ ਸਕਦੇ।
ਹਾਂ, ਕੱਟ ਪੈਣ
ਹਾਂ, ਇਹਦੇ ਨਾਲ ਜਾਣ ਫਿਰ ਇਹ ਤੋਂ ਨਹੀਂ ਸੀ ਆਉਂਦੇ, ਜਿੰਨੇ ਪੈਸੇ ਮਰਜ਼ੀ ਲੈ ਜਾਓ। ਇਹਦਾ ਇੱਕ ਮੇਰੇ ਖਿਆਲ ਪੈਡਲ ਪਾਇਆ ਹੋਇਆ ਕਲੱਚ ਨੇ, ਕੱਟ ਪੈਡਲ ਕਰਕੇ ਇਹਦਾ ਪਾਇਆ ਹੋਇਆ ਕਲੱਚ ਵਾਲੇ ਦਾ ਕੱਟ ਆ, ਦੂਜੇ ਦੂਜੇ ਆ।
ਹਾਂ। ਹਾਂ। ਹਾਂ, ਆਹੋ ਆਹ ਕਲੱਚ ਕੱਟ।
ਹਾਂ, ਬਾਹਰ ਲਾ ਲਓ, ਇਹਦੇ ਆਵਾਜ਼ ਵੀ ਇਹਦੀ ਬੜੀ ਵਧੀਆ ਹੁੰਦੀ।
ਉਹਨੇ ਕਹਿਣਾ ਇਹ ਬੁਲਾਂਦੀ ਬੜੇ ਉਹਨੇ।
ਹਾਂ, ਬਹੁਤ।
ਉਹਨੇ ਪਹਿਲੇ ਹੀ।